ਹਾਂਜੀ, ਕੀ ਨਾਂ ਜੀ ਆਪਣਾ?
ਰਮਨ ਕੁਮਾਰ ਜੀ।
ਕਿੱਥੇ ਦੇ ਰਹਿਣ ਵਾਲੇ?
ਰਹਿਣ ਵਾਲਾ ਜੀ ਮੈਂ ਸ਼ਿਵ ਮੰਦਰ ਬਗੀਚੀ ਲਾਹੌਰੀ ਗੇਟ ਦਾ ਵਾਂ ਅਤੇ ਇੱਕ ਮੇਰਾ ਨਵਾਂ ਮਕਾਨ ਤਿਆਰ ਹੋ ਰਿਹਾ ਵਾ, ਉਹ ਜਿਹੜਾ ਔਜਲਾ ਫਾਟਕ ਕੁੱਕਰ ਫੈਕਟਰੀ ਦੇ ਸਾਹਮਣੇ ਇੰਦਰ ਵਿਹਾਰ ਦੇ ਵਿੱਚ ਮੇਰਾ ਇੱਕ ਮਕਾਨ ਨਵਾਂ ਤਿਆਰ ਹੋ ਰਿਹਾ, ਜਿਹਦੇ ਵਿੱਚ ਮੈਂ ਆਪਣੇ ਥੋੜ੍ਹੇ ਦਿਨ ਪਹਿਲਾਂ ਆਪਣੇ ਇਹ ਮਿਸਤਰੀ ਨੂੰ ਲੈ ਕੇ ਗਿਆ ਸੀ ਜਿਹੜਾ ਬਿਜਲੀ ਦੀ ਫਿਟਿੰਗ ਕਰਦਾ, ਅਤੇ ਜਦੋਂ ਮੈਂ ਉਹਦੀ ਵਾਇਰਿੰਗ ਕਰਵਾਈ, ਨਵੀਆਂ ਤਾਰਾਂ ਉਹਦੇ ਵਿੱਚ ਪਵਾਈਆਂ, ਅਤੇ ਇਹ ਪਰਸੋਂ ਰਾਤ ਦੀ ਗੱਲ ਹੈ, ਜਿੱਦ ਇਹ ਆਪਣੇ ਤੇਈ ਤਰੀਕ ਰਾਤ ਦੀ ਗੱਲ ਹੈ। ਮੈਨੂੰ
ਕੀ ਕੀ ਹੋਇਆ, ਕਿਸ ਤਰ੍ਹਾਂ ਇਹ ਚੋਰੀ ਵਾਰਦਾਤ ਕਿਸ ਤਰ੍ਹਾਂ ਹੋਈ ਆ?
ਚੋਰੀ ਦੀ ਵਾਰਦਾਤ ਜੀ ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਸੀ ਕਿ ਚੋਰਾਂ ਨੇ ਮਤਲਬ ਮੇਰੇ ਮਕਾਨ 'ਤੇ ਦਾਅਵਾ ਬੋਲ ਦਿੱਤਾ ਵਾ। ਮੈਨੂੰ ਮੈਂ ਰਾਤੀ ਤਕਰੀਬਨ ਜਦੋਂ ਮੈਂ ਘਰ ਆਪਣੇ ਤਾਲਾ ਲਗਾ ਕੇ ਆਪਣੇ ਘਰ ਪਹੁੰਚਿਆ ਅਤੇ ਮੈਨੂੰ ਪੜੋਸ ਦੇ ਵਿੱਚੋਂ ਫੋਨ ਆਇਆ ਕਿ ਤੁਹਾਡੇ ਘਰ ਦੇ ਵਿੱਚ ਨਾ ਤਿੰਨ ਤੋਂ ਚਾਰ ਮੁੰਡੇ ਜਿਹੜੇ ਆ ਦਾਖਲ ਹੋ ਗਏ ਆ। ਅਤੇ ਮੈਂ ਉਹਨਾਂ ਨੂੰ ਪੁੱਛਿਆ ਕੀ ਹੋਇਆ, ਕਹਿੰਦੇ ਜੀ ਕਿਸੇ ਨੇ ਕੰਧ ਤੋੜ ਦਿੱਤੀ ਹੈ ਅਤੇ ਅੰਦਰ ਆਪਣੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਆ। ਅਤੇ ਮੈਂ ਫਟਾਫਟ ਆਪਣੇ ਘਰੋਂ ਜਦੋਂ ਗਿਆ, ਉੱਥੇ ਮੌਕੇ 'ਤੇ ਪਹੁੰਚਿਆ ਅਤੇ ਸੱਤ ਕੁ ਵਜੇ ਦਾ ਮੈਨੂੰ ਸੱਤ ਵਜੇ ਫੋਨ ਆਇਆ ਅਤੇ ਤਕਰੀਬਨ ਮੈਂ ਸਾਢੇ ਸੱਤ ਪੌਣੇ ਅੱਠ ਵਜੇ ਉੱਥੇ ਮੈਂ ਪਹੁੰਚ ਗਿਆ। ਅਤੇ ਜਦੋਂ ਮੈਂ ਆਪਣੇ ਬ੍ਰਦਰ ਨੂੰ ਨਾਲ ਲੈ ਗਿਆ, ਅਸੀਂ ਆਪਣੇ ਤਾਲੇ ਖੋਲ੍ਹੇ ਅਤੇ ਤਾਲੇ ਖੋਲ੍ਹ ਕੇ ਜਦੋਂ ਅੰਦਰ ਚੈਕਿੰਗ ਕੀਤੀ ਅਤੇ ਅੰਦਰੋਂ ਜਿਹੜੀਆਂ ਮੇਰੀਆਂ ਲੋਹੇ ਦੀਆਂ ਪੌੜੀਆਂ ਸੀ, ਜਿਹੜੀਆਂ ਮਤਲਬ ਜਿੰਨਾ ਮਤਲਬ ਮਿਸਤਰੀਆਂ ਨੇ ਫਿਟਿੰਗ ਕਰਨੀ ਸੀ, ਉਹ ਨਾਲ ਉਹਨਾਂ ਨੇ ਉਸੇ ਪੌੜੀਆਂ ਕੰਧ ਦੇ ਨਾਲ ਲਾ ਕੇ ਅਤੇ ਨਾਲ ਦੇ ਪਲਾਟ ਦੇ ਵਿੱਚ ਮੇਰੀਆਂ ਪੌੜੀਆਂ ਨੂੰ ਨਾਲ ਸੁੱਟ ਗਏ ਅਤੇ ਨਾਲੇ ਭੱਜ ਗਏ। ਉਸੇ ਮੌਕੇ 'ਤੇ ਕਹਿੰਦੇ ਉਹ ਭੱਜ ਗਏ। ਅਤੇ ਸਮਾਨ ਜੀ ਵੈਸੇ ਜਦੋਂ ਮੈਂ ਰਾਤੀ ਗਿਆ ਉਸ ਵੇਲੇ ਤਾਂ ਮੈਨੂੰ ਲੱਗਦਾ ਸੀ ਕਿ ਮੇਰਾ ਬਚਾਅ ਹੋ ਗਿਆ, ਪਰ ਅਗਲੇ ਦਿਨ ਮੈਂ ਫਿਰ ਜਦੋਂ ਮਿਸਤਰੀ ਨੂੰ ਨਾਲ ਲੈ ਕੇ ਗਿਆ, ਜਦੋਂ ਬਿਜਲੀ ਦੀ ਫਿਟਿੰਗ ਅਜੇ ਮੇਰੀ ਚੱਲਦੀ ਵੀ ਸੀ, ਜਦੋਂ ਮੈਂ ਮਿਸਤਰੀ ਨੂੰ ਨਾਲ ਲੈ ਕੇ ਗਿਆ ਤਾਂ ਮਿਸਤਰੀ ਨੇ ਮੈਨੂੰ ਦੱਸਿਆ ਕਿ ਭਾਅ ਜੀ ਤੁਹਾਡੀਆਂ ਦੇ ਇਹਦੇ ਵਿੱਚ ਵਾਇਰਿੰਗ ਜਿਹੜੀਆਂ ਤਾਰਾਂ ਆਪਾਂ ਪਾ ਕੇ ਗਏ ਸੀ ਉਹਦੇ ਵਿੱਚ ਹੈ ਹੀ ਨਹੀਂ ਆ।
ਕੀ ਸਮਾਨ ਕੀ ਚੋਰੀ ਹੋਇਆ?
ਅਤੇ ਫਿਰ ਸਾਨੂੰ ਉਹਦੇ ਬਾਰੇ ਮਤਲਬ ਪਤਾ ਲੱਗਾ ਕਿ ਉਹਦੇ ਵਿੱਚੋਂ ਤਾਰਾਂ ਨਿਕਲ ਚੁੱਕੀਆਂ।
ਕਿੰਨਾ ਕੁ ਨੁਕਸਾਨ ਹੋ ਰਿਹਾ?
ਅਤੇ ਨੁਕਸਾਨ ਘੱਟੋ ਘੱਟ ਮੇਰਾ ਜੀ ਆਪਣੇ ਅੱਠ ਤੋਂ ਨੌ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਵਾ, ਜਿਹਦੇ ਵਿੱਚ ਉਹ ਤਾਰਾਂ ਵਾਇਰਿੰਗ ਦੀਆਂ ਕੱਢ ਕੇ ਲੈ ਗਏ। ਇੱਕ ਨਿਕਾਸੀ ਲਈ ਇੱਕ ਜਾਲੀਆਂ ਹੁੰਦੀਆਂ ਸਟੀਲ ਦੀਆਂ, ਜਿਹੜੀਆਂ ਆਪਣੇ ਮਤਲਬ ਪਾਣੀ ਕੱਢਣ ਲਈ ਜਿਹੜੀਆਂ ਜਾਲੀਆਂ ਲੱਗਦੀਆਂ ਸਟੀਲ ਦੀਆਂ, ਅਤੇ ਉਹ ਜਾਲੀਆਂ ਵਾਲਾ ਲਿਫਾਫਾ ਸੀ ਜਿਹਦੇ ਵਿੱਚ ਘੱਟ ਤੋਂ ਘੱਟ ਸੱਤ ਤੋਂ ਅੱਠ ਜਾਲੀਆਂ ਸੀ, ਉਹ ਜਾਲੀਆਂ ਵੀ ਨਾਲ ਲੈ ਗਏ। ਜਿਹੜੀ ਆਪਣੇ ਪੁਰਾਣੀਆਂ ਤਾਰਾਂ ਵਿੱਚੋਂ ਵਾਇਰਿੰਗ ਦੇ ਵਿੱਚੋਂ ਨਿਕਲੀਆਂ ਸੀ, ਜਿਹੜੀਆਂ ਮਤਲਬ ਪਹਿਲਾਂ ਫਿਟਿੰਗ ਦੀਆਂ ਤਾਰਾਂ ਸੀ, ਉਹ ਤਾਰਾਂ ਦਾ ਮੈਂ ਇੱਕ ਲਿਫਾਫਾ ਮਤਲਬ ਬੰਦ ਕਰਕੇ ਉਹਦੇ ਵਿੱਚ ਰੱਖਿਆ ਪਿਆ ਸੀ, ਉਹ ਨਾਲ ਹੀ ਆਪਣੇ ਨਾਲ ਹੀ ਲੈ ਕੇ ਚੱਲ ਗਏ।
ਇਸ ਸੰਬੰਧੀ ਕੋਈ ਤੁਸੀਂ ਕੰਪਲੇਂਟ ਦਿੱਤੀ?
ਅਤੇ ਹਾਂਜੀ ਹਾਂਜੀ ਆਹ ਦੇਖੋ ਜੀ, ਮੈਂ ਕੱਲ੍ਹ ਗਿਆ ਸੀ ਉੱਥੇ ਥਾਣੇ, ਅਤੇ ਥਾਣੇ ਮੈਂ ਕੱਲ੍ਹ ਮੈਂ ਆਪਣੇ ਕੰਪਲੇਂਟ ਦੇ ਕੇ ਆਇਆ ਵਾਂ ਸਿਟੀ ਟੂ ਦੇ ਵਿੱਚ, ਅਤੇ ਅੱਗੋਂ ਆਪਣੇ ਪੁਲਿਸ ਵਾਲੇ ਇਨਵੈਸਟੀਗੇਸ਼ਨ ਕਰੂਗੇ। ਹਜੇ ਤੱਕ ਫਿਲਹਾਲ ਕੋਈ ਪੁਲਿਸ ਵਾਲਾ ਨਹੀਂ ਆਇਆ। ਜਦੋਂ ਵੀ ਉਹ ਮੈਨੂੰ ਕੋਲ ਕਰੂਗਾ, ਮੈਂ ਆਪਣੇ ਘਰ ਜਾ ਕੇ ਉਹਨਾਂ ਨੂੰ ਆਪਣੇ ਮੌਕਾ ਦਿਖਾਊਂਗਾ। ਫਿਰ ਜੋ ਵੀ ਉਹ ਮਤਲਬ ਅਣਪਛਾਤੇ ਜਿਹੜੇ ਪੜੋਸ ਵਾਲੇ ਕਹਿ ਰਹੇ, ਉਹ ਘੱਟ ਤੋਂ ਘੱਟ ਵੀ ਉਹ ਕਹਿੰਦੇ ਕਿ ਚਾਰ ਮੁੰਡੇ ਸੀ ਜਿਹੜੇ ਸਾਨੂੰ ਰੌਲਾ ਪਾਉਣ ਦੇ ਉੱਪਰ ਉਹ ਮਤਲਬ ਫਰਾਰ ਹੋ ਗਏ।
ਸ਼ੱਕ ਸ਼ੁੱਕ ਸ਼ੱਕ ਹੈ ਕਿਸੇ 'ਤੇ?
ਸ਼ੱਕ ਦੇਖੋ ਜੀ, ਮੈਂ ਦੋ ਤੋਂ ਤਿੰਨ ਦਿਨ ਲਗਾਤਾਰ ਜਿੱਦਾਂ ਮਤਲਬ ਮੈਂ ਨਾਲ ਕਦੀ ਮੇਰੇ ਨਾਲ ਕੋਈ ਮਿਸਤਰੀ ਆਉਂਦਾ ਸੀ, ਕੋਈ ਸੀਮਟ ਦਾ ਇੱਦਾਂ ਘਰ ਬਣਾਉਣ ਵਾਲਾ ਮਿਸਤਰੀ ਆਉਂਦਾ ਸੀ, ਕੋਈ ਫਿਟਿੰਗ ਵਾਲਾ ਮਿਸਤਰੀ ਆਉਂਦਾ ਸੀ। ਇੱਦਾਂ ਇੱਕ ਦੋ ਯਾਰ ਗਏ ਆ, ਪਰ ਮੈਨੂੰ ਉਹਨਾਂ 'ਤੇ ਸ਼ੱਕ ਨਹੀਂ ਹੈਗਾ। ਪਰ ਫਿਰ ਵੀ ਜੇ ਕੋਈ ਪੁਲਿਸ ਦਾ ਇਨਵੈਸਟੀਗੇਸ਼ਨ ਦਾ ਉਹਦਾ ਪਾਰਟ ਹੋਊਗਾ ਤਾਂ ਮੈਂ ਮੌਕੇ 'ਤੇ ਉਹਨਾਂ ਨੂੰ ਮੁੰਡਿਆਂ ਨੂੰ ਮਤਲਬ ਬੁਲਾ ਸਕਦਾ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਮੰਗ ਇਹੀ ਕਰਦਾ ਜੀ, ਲਗਾਤਾਰ ਜਿਹੜੀਆਂ ਸਰਦੀ ਜ਼ਿਆਦਾ ਪੈਣ ਕਰਕੇ, ਧੁੰਦ ਜ਼ਿਆਦਾ ਪੈਣ ਕਰਕੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਵਾ। ਪਹਿਲਾਂ ਵੀ ਔਜਲਾ ਫਾਟਕ ਇੱਕ ਚੋਰੀ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਦੋ ਮੁੰਡੇ ਅਰਾਊਂਡ ਵੀ ਮਤਲਬ ਮੁੰਡੇ ਫੜੇ ਵੀ ਆ। ਅਤੇ ਮੈਂ ਇਹੀ ਚਾਹੁੰਦਾ ਵਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਿਸੇ ਦੇ ਘਰ ਜਾਂ ਕੋਈ ਇੱਦਾਂ ਦੀ ਮਤਲਬ ਦੁਬਾਰਾ ਦੁਰਘਟ ਮਤਲਬ ਨਾ ਵਾਪਰੇ, ਮਤਲਬ ਇੱਦਾਂ ਦੀ ਘਟਨਾ। ਅਤੇ ਇਸ ਕਰਕੇ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਕੇ ਉਹ ਬੰਦੇ ਫੜਨੇ ਚਾਹੀਦੇ ਆ ਅਤੇ ਮੈਨੂੰ ਇਨਸਾਫ ਮਤਲਬ ਮਿਲਣਾ ਚਾਹੀਦਾ ਵਾ ਕਿ ਜਿਹੜਾ ਮੇਰਾ ਨੁਕਸਾਨ ਹੋਇਆ, ਮੇਰੀ ਭਰਪਾਈ ਮਤਲਬ ਕੀਤੀ ਜਾਵੇ।
ਐਕਚੁਅਲੀ ਦੋ ਹਜ਼ਾਰ ਤੇਈ ਦੇ ਮਈ ਮਹੀਨੇ ਦੇ ਵਿੱਚ ਇੱਕ ਸਾਈਬਰ ਫਰਾਡ ਹੋਇਆ ਸੀਗਾ ਸਿਟੀ ਕਪੂਰਥਲਾ ਥਾਣਾ ਦੇ ਵਿੱਚ। ਉਹਦੇ ਸੰਬੰਧੀ ਜੋ ਦਰਖਾਸਤੀ ਨੇ ਦਰਖਾਸਤ ਦਿੱਤੀ ਸੀ, ਉਹਦੇ ਸੰਬੰਧੀ ਸਾਈਬਰ ਕ੍ਰਾਈਮ ਇੰਚਾਰਜ ਵੱਲੋਂ ਜਿਹੜੀ ਸੀਗੀ ਪ੍ਰੀਲਿਮਿਨਰੀ ਇਨਕੁਆਇਰੀ ਕੀਤੀ ਗਈ ਸੀ। ਉਹ ਪ੍ਰੀਲਿਮਿਨਰੀ ਇਨਕੁਆਇਰੀ ਕਰਕੇ ਤੇ ਚੌ ਜਿਹੜਾ ਹੈ ਕਰੀਬ ਚੌਦਾਂ ਵਿਅਕਤੀਆਂ ਦੇ, ਅਲੱਗ-ਅਲੱਗ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਨੰਬਰ ਚਾਰ ਸੌ ਗਿਆਰਾਂ ਮਿਤੀ ਤੀਹ ਬਾਰਾਂ ਤੇਈ ਅੰਡਰ ਸੈਕਸ਼ਨ ਚਾਰ ਸੌ ਵੀਹ ਆਈ ਪੀ ਸੀ, ਛਿਆਹਠ ਡੀ I T act ਥਾਣਾ ਅ, ਸਿਟੀ ਕਤ- ਕਪੂਰਥਲਾ ਦਰਜ ਰਜਿਸਟਰ ਕੀਤਾ ਗਿਆ ਸੀ, ਜਿਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਉਹ ਮੈਨੂੰ ਮਾਰਕ ਹੋਈ ਸੀਗੀ। ਮੇਰੇ ਵੱਲੋਂ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਪ੍ਰਤਾਪ ਕੁਮਾਰ ਲੋਹਾ ਕਾ ਫੂਲ ਅ, ਪੁਲ ਬਿਹਾਰ ਤੋਂ, ਬਿਹਾਰ ਦਾ ਜਿਹੜਾ ਹੈਗਾ ਵਿਅਕਤੀ, ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤੇ ਇਹਦੇ ਜਿਹੜੇ ਹੈਗੇ ਆ ਟ੍ਰਾਂਜੈਕਸ਼ਨ, ਇਹਦੇ ਅ, ਤਕਰੀਬਨ ਜਿਹੜੀ ਕੁੱਲ ਐਫ ਆਈ ਆਰ ਦੇ ਵਿੱਚ ਕੁੱਲ ਠੱਗੀ ਸੀਗੀ ਉਹ ਸਤਾਈ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਸੀਗੀ, ਜਿਹਦੇ ਵਿੱਚੋਂ ਇਹਦੇ ਅ, ਜਿਹੜਾ ਪ੍ਰਤਾਪ ਕੁਮਾਰ ਹੈ, ਇਹਦੇ ਦੋ ਖਾਤੇ ਹੈਗੇ ਨੇ, ਜਿਨ੍ਹਾਂ ਦੇ ਵਿੱਚ ਇੱਕ ਖਾਤੇ ਦੇ ਵਿੱਚ ਨੌ ਲੱਖ ਰੁਪਈਆ ਤੇ ਦੂਸਰੇ ਖਾਤੇ ਦੇ ਵਿੱਚ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਫਰਾਡ ਦਾ ਪੈਸਾ ਜਿਹੜਾ ਗਿਆ ਹੈਗਾ।
ਇਹ ਦੋਸ਼ੀ ਕਿੱਥੋਂ ਫੜਿਆ ਗਿਆ ਸਰ?
ਇਹ ਦੋਸ਼ੀ ਜਿਹੜਾ ਹੈਗਾ, ਇਹਨੂੰ ਨੋਟਿਸ ਜਾਰੀ ਕੀਤਾ ਗਿਆ ਸੀਗਾ ਜੀ ਇਕਤਾਲੀ ਏ ਦਾ। ਉਹਦੇ ਵਿੱਚ ਜਿਹੜਾ ਹੈ ਮੈਨੂੰ ਸੈਟੀਸਫਾਈ ਨਹੀਂ ਕਰਾ ਸਕਿਆ, ਜਿਸ ਕਰਕੇ ਆਪਾਂ ਇਹਦੀ ਅਰੈਸਟ ਜਿਹੜੀ ਹੈਗੀ ਆ ਉਹ ਪਾਈ ਹੈਗੀ ਹੈ।
ਤਾਂ ਅੱਗੇ ਇੱਥੇ ਕੀ ਕਾਰਵਾਈ ਹੋਈ?
ਇਹ ਇਹਦਾ ਦੋ ਦਿਨ ਦਾ ਪੁਲਿਸ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਜਿਹੜਾ ਇਹਨੂੰ ਅ, ਪੱਚੀ ਤਰੀਕ ਨੂੰ ਇਹਨੂੰ ਪੇਸ਼ ਅਦਾਲਤ ਕਰਕੇ ਇਹ ਦੁਬਾਰਾ ਕੀਤਾ ਜਾਊਗਾ ਜੀ।
ਤਾਂ ਕੋਈ ਅ, ਮੁੱਢਲੀ ਪੁੱਛਗਿੱਛ ਕੋਈ ਪਤਾ ਲੱਗਾ?
ਇਹ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ ਜੀ, ਹਾਲੇ ਇਨਵੈਸਟੀਗੇਸ਼ਨ ਹੈਗੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਹੋਰ ਵੀ ਕੋਈ ਨਵੇਂ ਤੱਥ ਸਾਹਮਣੇ ਆਉਣਗੇ, ਉਹ ਉਸ ਹਿਸਾਬ ਨਾਲ ਜਿਹੜੀ ਕਾਰਵਾਈ ਅੱਗੇ ਅਮਲ ਵਿੱਚ ਲਿਆਂਦੀ ਜਾਵੇਗੀ।